ਇਹ ਸਾਡਾ ਜਿਹੜਾ ਨਾਕਾ ਲੱਗਾ ਹੈ, ਰੂਟੀਨ ਚੈਕਿੰਗ ਨਾਕਾ ਹੈ ਜੀ। ਇਹ ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਸਾਡੇ ਰੋਜ਼ ਜਿਹੜੇ ਦਿਨ ਬ ਦਿਨ ਇੰਸਟਰਕਸ਼ਨਸ ਜਿਹੜੀਆਂ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰਦੇ ਹਾਂ। ਇਹ ਜਿਹੜਾ ਨਾਕਾ ਹੁਣ 6 ਤੋਂ 9 ਜਿਹੜਾ ਕੰਟੀਨਿਊਸ ਨਾਕਾ ਲੱਗੂਗਾ। ਇਹਦੇ ਵਿੱਚ ਸਪੈਸ਼ਲ ਜਿਹੜੀ ਇਹ ਕੰਪੇਨ ਚੱਲੀ ਹੈ, ਜਿਹਦੇ ਵਿੱਚ ਟੂ ਵੀਲਰ ਵਾਹੀਕਲ ਜਿਹੜੇ ਨੇ, ਖਾਸ ਕਰਕੇ ਬੁਲਟ ਮੋਟਰਸਾਈਕਲ ਹੋ ਗਏ, ਸਪਲੈਂਡਰ ਮੋਟਰਸਾਈਕਲ ਹੋ ਗਏ, ਤੁਹਾਡੇ ਪਲਸਰ ਮੋਟਰਸਾਈਕਲ ਹੋ ਗਏ, ਉਹ ਮੋਟਰਸਾਈਕਲ ਨੂੰ ਜਿਹੜਾ ਅਸੀਂ ਜਿਹੜਾ ਹੈਗਾ ਪ੍ਰੋਪਰ ਚੈੱਕ ਕਰ ਰਹੇ ਹਾਂ ਤੇ ਗੱਡੀਆਂ ਚੈੱਕ ਕਰ ਰਹੇ ਹਾਂ।
ਸਰ, ਜਿਹੜੇ ਸ਼ਰਾਰਤੀ
ਤੇ ਕਾਰ ਪਾਤਲ ਨੂੰ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਰਾਹੀਂ ਸਾਡਾ ਇਹ ਸੁਨੇਹਾ ਵੀ ਕੋਈ ਵੀ ਜਿਹੜਾ ਬੁਲਟ ਹੈਗਾ, ਉਹ ਟੋਟਲ ਇੰਪਾਊਂਡ ਹੋਊਗਾ। ਜਿਹਦੇ ਤੇ ਸਲੈਂਸਰ ਚੇਂਜ ਹੋਏਗਾ, ਉਹਦੇ ਖਿਲਾਫ ਜਿਹੜਾ ਹੈਗਾ ਪਰਚਾ ਦਰਜ ਹੋਏਗਾ।
ਜਿਹੜੇ
ਹਦਾਇਤ ਇਹ ਹੈ ਜੀ ਵੀ ਜਿਹੜੇ ਕਾਨੂੰਨ ਦੇ ਮੁਤਾਬਕ ਜੋ ਉਹਨਾਂ ਦੇ ਬਣਦੀ ਕਾਰਵਾਈ ਹੋਊਗੀ ਜੀ। ਬੈਟਰ ਇਹ ਹੈ ਵੀ ਉਹ ਆਪਣੇ ਡਿਸਪਲਿਨ 'ਚ ਆ ਜਾਣ, ਜੋ ਰੂਲ ਐਂਡ ਰੈਗੂਲੇਸ਼ਨ ਉਹਦੇ ਮੁਤਾਬਕ ਜਿਹੜਾ ਹੈਗਾ ਸੜਕ ਤੇ ਚੱਲਣਾ, ਬਾਕੀ ਕੋਈ ਕੰਮ ਕਰਨਾ ਉਹ ਵੀ ਆਪਣੇ ਡਿਸਪਲਿਨ 'ਚ ਹੋ ਕੇ ਕੰਮ ਕਰਨਾ।
ਇੱਕ ਸਰ, ਨਸ਼ੇ ਨੇ ਜੀ ਉਹਨਾਂ
ਕੰਟੀਨਿਊਸਲੀ ਸਾਡੀ ਸਰਕਾਰ ਦੀ, ਸਾਡੇ ਸੀਨੀਅਰ ਅਫਸਰਸ ਦੀ ਹਦਾਇਤਾਂ ਮੁਤਾਬਕ ਰੋਜ਼ ਕੰਟੀਨਿਊਸਲੀ ਅਸੀਂ ਜਿਹੜਾ ਹੈਗਾ ਡਰੱਗ ਪੈਡਲਰਸ ਤੇ ਇਹਨਾਂ ਤੇ ਸਪਲਾਇਰਸ ਤੇ ਸ਼ਿਕੰਜਾ ਕੱਸਿਆ ਹੋਇਆ ਹੈ ਔਰ ਉਹਨਾਂ ਤੇ ਪ੍ਰੋਪਰ ਫੋਕਸ ਕਰਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ।